ਵਾਹਿਗੁਰੂ।
ਛੋਟੇ ਚੋਰ ਚੋਰ ਹੁੰਦੇ ਨੇ, ਵੱਡੇ ਚੋਰ ਬਾਦਸ਼ਾਹ ਹੁੰਦੇ ਨੇ। ਇੱਕ ਬੰਦੇ ਦਾ ਕਤਲ ਕੀਤਾ ਹੈ, ਇੱਕ ਬੰਦੇ ਦਾ ਕਾਤਲ ਹੈ, ਹੋ ਸਕਦਾ ਹੈ ਫਾਂਸੀ ਤੇ ਚੜ੍ਹੇ, ਪਰ 2.5 ਕਰੋੜ ਬੰਦਿਆਂ ਦਾ ਕਾਤਲ ਹੈ ਹਿਟਲਰ, ਡਿਕਟੇਟਰ ਹੈ, ਹੁਕਮਰਾਨ ਹੈ। 3 ਕਰੋੜ ਬੰਦਿਆਂ ਦਾ ਕਾਤਲ ਹੈ ਮਾਓ ਸੇ ਤੁੰਗ, ਹੁਕਮਰਾਨ ਹੈ, ਡਿਕਟੇਟਰ। ਵੱਡੇ ਕਾਤਲ ਹੁਕਮਰਾਨ ਹੁੰਦੇ ਨੇ, ਛੋਟੇ ਕਾਤਲ ਕਾਤਲ ਹੁੰਦੇ ਨੇ। ਛੋਟੇ ਚੋਰ ਚੋਰ ਹੁੰਦੇ ਨੇ, ਵੱਡੇ ਚੋਰ ਡਿਕਟੇਟਰ ਹੁੰਦੇ ਨੇ। ਕਿਉਂਕਿ ਵੱਡੀ ਚੋਰੀ ਕਰ ਹੀ ਉਹੀ ਸਕਦਾ ਹੈ ਜਿਹਦੇ ਕੋਲ ਸੱਤਾ ਬਹੁਤ ਹੈ, ਤਾਕਤ ਬਹੁਤ ਹੈ। ਇਹ ਤਾਕਤ ਦੇ ਨਾਲ ਸਭ ਕੁਝ ਢੱਕ ਸਕਦਾ ਹੈ। ਤਾਕਤ ਹੀ ਬਹੁਤ ਵੱਡੇ ਰੂਪ ਵਿੱਚ ਭ੍ਰਸ਼ਟ ਕਰ ਦਿੰਦੀ ਹੈ। ਲੋਭ ਅਗਰ ਤ੍ਰਿਸ਼ਨਾ ਬਣ ਗਿਆ ਤੇ ਇਹਦੇ ਕੋਲ ਤਾਕਤ ਬਹੁਤ ਹੈ, ਬਹੁਤ ਵੱਡਾ ਬੇਈਮਾਨ ਹੋ ਜਾਏਗਾ। ਕਾਮ ਵਾਸ਼ਨਾ ਅਗਰ ਤ੍ਰਿਸ਼ਨਾ ਬਣ ਗਈ ਹੈ ਤੇ ਇਹਦੇ ਕੋਲ ਤਾਕਤ ਬਹੁਤ ਜ਼ਿਆਦਾ ਹੈ, ਬਹੁਤ ਵੱਡਾ ਬਲਾਤਕਾਰੀ ਹੋ ਜਾਏਗਾ। ਅਹੰਕਾਰ ਵਾਸ਼ਨਾ ਅਗਰ ਤ੍ਰਿਸ਼ਨਾ ਬਣ ਗਈ ਹੈ ਤੇ ਇਹਦੇ ਕੋਲ ਤਾਕਤ ਬਹੁਤ ਜ਼ਿਆਦਾ ਹੈ, ਬਹੁਤ ਵੱਡਾ ਹਿੰਸਕ ਹੋ ਜਾਏਗਾ, ਬੜਾ ਵੱਡਾ ਹਿੰਸਕ ਹੋ ਜਾਏਗਾ। ਵਾਸ਼ਨਾ ਸਦਾ ਉਸ ਨੂੰ ਦੇਖਦੀ ਹੈ ਜੋ ਨਹੀਂ ਹੈ, ਜੋ ਨਹੀਂ ਹੈ। ਜੋ ਹੈ ਉਹਨੂੰ ਵਾਸ਼ਨਾ ਦੇਖਦੀ ਨਹੀਂ। ਤੋ ਜੀਵਨ ਦੇ ਵਿੱਚ ਕੁਛ ਨਾ ਕੁਛ ਤੇ ਐਸਾ ਹੋਵੇਗਾ ਜੋ ਨਹੀਂ ਹੈ। ਇਸ ਵਾਸਤੇ ਕਹਿੰਦੇ ਨੇ, ਤਨ ਮਰ ਜਾਂਦਾ ਹੈ, ਮਨ ਨਹੀਂ ਮਰਦਾ। ਸਥੂਲ ਸਰੀਰ ਦੀ ਮੌਤ ਹੋ ਜਾਂਦੀ ਹੈ, ਸੂਖਸ਼ਮ ਦੀ ਨਹੀਂ ਆਉਂਦੀ। ਸਵਾਸਾਂ ਦਾ ਧਾਗਾ ਟੁੱਟ ਜਾਂਦਾ ਹੈ, ਵਾਸ਼ਨਾ ਦੀ ਡੋਰੀ ਨਹੀਂ ਟੁੱਟਦੀ, ਨਹੀਂ ਟੁੱਟਦੀ। ਤਨ ਦੀ ਮੌਤ ਮਨ ਦੀ ਮੌਤ ਨਹੀਂ, ਸਰੀਰ ਦੀ ਮੌਤ ਸੂਖਸ਼ਮ ਸਰੀਰ ਦੀ ਮੌਤ ਨਹੀਂ। ਇਹਨੂੰ ਮਾਰਨਾ ਪਏਗਾ। ਕਿਰਤ ਕਰਕੇ ਇਸ ਤਨ ਨੂੰ, ਸਥੂਲ ਤਨ ਨੂੰ ਜਿਵਾਣਾ ਹੈ। ਕੀਰਤਨ ਕਰਕੇ, ਪ੍ਰਭੂ ਦਾ ਨਾਮ ਜਪ ਕੇ ਇਸ ਸੂਖਸ਼ਮ ਸਰੀਰ ਨੂੰ ਮਾਰਨਾ ਹੈ। ਮੈਂ ਫਿਰ ਦੁਹਰਾਵਾਂ, ਬੜੇ ਧਿਆਨ ਨਾਲ ਸੁਣਨਾ। ਇਹ ਅਸਥੂਲ ਸਰੀਰ ਮਰ ਕੇ ਮਿੱਟੀ 'ਚ ਮਿੱਟੀ ਹੋ ਜਾਂਦਾ ਹੈ। ਸੂਖਸ਼ਮ ਸਰੀਰ ਮਰ ਕੇ ਜੋਤ ਦੇ 'ਚ ਜੋਤ ਹੋ ਜਾਂਦਾ ਹੈ। ਮਨ ਮਰੇ ਧਾਤ ਮਰ ਜਾਏ, ਗੁਰੂ ਅਮਰਦਾਸ ਜੀ ਮਹਾਰਾਜ, ਮਨ ਮਰੇ ਧਾਤ ਮਰ ਜਾਏ, ਬਿਨ ਮਨ ਮੁਏ ਕੈਸੇ ਹਰ ਪਾਏ। ਬਿਨਾ ਮਨ ਦੀ ਮੌਤ ਤੋਂ ਪਰਮਾਤਮਾ ਦੀ ਪ੍ਰਾਪਤੀ ਕਿੱਥੇ? ਪਰਮਾਤਮਾ ਦੀ ਪ੍ਰਾਪਤੀ ਮਨ ਨੂੰ ਮਾਰਨ ਨਾਲ ਹੁੰਦੀ ਹੈ। ਮਨ ਸਾਡਾ ਸੂਖਸ਼ਮ ਸਰੀਰ ਹੈ, ਜਿਸ ਨੂੰ ਅਸੀਂ ਮਾਈਂਡ ਕਹਿੰਦੇ ਹਾਂ, ਉਹ ਕੇਵਲ ਮਨ ਨਹੀਂ ਹੈ। ਧਾਰਮਿਕ ਦੁਨੀਆ ਦੇ ਵਿੱਚ ਮਨ ਸੂਖਸ਼ਮ ਸਰੀਰ ਨੂੰ ਕਹਿੰਦੇ।
ਤਨ ਦੀ ਮੌਤ ਮਨ ਦੀ ਮੌਤ ਨਹੀਂ ਹੈ, ਕਤਈ ਨਹੀਂ। ਅਗਰ ਤਨ ਦੀ ਮੌਤ ਹੀ ਮਨ ਦੀ ਮੌਤ ਹੈ, ਇਹ ਸਤਸੰਗ ਕਰਨ ਦੀ ਲੋੜ ਨਹੀਂ, ਇੰਨੇ ਸੋਹਣੇ ਗੁਰਦੁਆਰੇ ਬਣਾਉਣ ਦੀ ਲੋੜ ਹੀ ਨਹੀਂ, ਜਪ ਤਪ ਕਰਨ ਦੀ ਲੋੜ ਹੀ ਨਹੀਂ, ਦਾਨ ਪੁੰਨ ਦੀ ਲੋੜ ਹੀ ਨਹੀਂ। ਤਨ ਮਰੇਗਾ ਤਾਂ ਮਨ ਵੀ ਮਰ ਜਾਏਗਾ, ਗੱਲ ਖਤਮ। ਤਨ ਮਿੱਟੀ 'ਚ ਮਿੱਟੀ ਹੋਵੇਗਾ, ਮਨ ਜੋਤ ਦੇ ਜੋਤ ਹੋ ਜਾਏਗਾ, ਗੱਲ ਖਤਮ। ਨਹੀਂ, ਤਨ ਮਿੱਟੀ 'ਚ ਮਿੱਟੀ ਹੋਵੇਗਾ, ਮਨ ਜੋਤ ਦੇ 'ਚ ਜੋਤ ਨਹੀਂ ਹੋਵੇਗਾ। ਇਸ ਵਾਸਤੇ ਮੈਂ ਅਕਸਰ ਅਰਜ਼ ਕਰਦਾ ਹੁੰਦਾ, ਮਨੁੱਖ ਅਧੂਰਾ ਜੰਮਦਾ ਹੈ, ਅਧੂਰਾ ਜੀਵਦਾ ਹੈ, ਅਧੂਰਾ ਹੀ ਮਰ ਜਾਂਦਾ ਹੈ। ਤਨ ਮਰਦਾ ਹੈ, ਮਨ ਨਹੀਂ ਮਰਦਾ। ਇਹ ਗੱਲ ਵੱਖਰੀ, ਲੋਕੀ ਮੋਹਰ ਲਾ ਦਿੰਦੇ ਨੇ, ਫਲਾਣਾ ਪੂਰਾ ਹੋ ਗਿਆ, ਫਲਾਣਾ ਪੂਰਾ ਹੋ ਗਿਆ। ਖਾਕ ਪੂਰਾ ਹੋਇਆ? ਪੂਰਾ ਨਹੀਂ ਹੋਇਆ। ਤਨ ਮਰਿਆ, ਮਨ ਤੇ ਮਰਿਆ ਹੀ ਨਹੀਂ। ਯਾਤਰਾ ਅਧੂਰੀ ਰਹਿ ਗਈ ਹੈ, ਪੂਰੀ ਨਹੀਂ ਹੋਈ। ਤੇ ਅਧੂਰਾਪਣ ਹਰ ਇੱਕ ਨੂੰ ਅਖਰਦਾ ਹੈ, ਤਾਂ ਫਿਰ ਮੋਹਰ ਲਾਣੀ ਪੈਂਦੀ ਉਸ ਮਰੇ ਹੋਏ ਤੇ, ਇਹ ਪੂਰਾ ਹੋ ਗਿਆ। ਪੂਰਾ ਨਹੀਂ ਹੋਇਆ। ਪੂਰਾ ਤੇ ਤਾਂ ਹੁੰਦਾ, ਮਿੱਟੀ ਮਿੱਟੀ ਚ ਰਲਦੀ, ਉਸ ਤੋਂ ਪਹਿਲੇ ਜੋਤ ਜੋਤ ਦੇ ਚ ਰਲਦੀ, ਤੇ ਯਾਤਰਾ ਸਫਲ ਹੋ ਜਾਣੀ ਸੀ। ਸਫਲ ਸਫਲ ਭਈ ਸਫਲ ਯਾਤਰਾ, ਆਵਣ ਜਾਣ ਰਹੇ ਮਿਲੇ ਸਾਗਰ। ਇਸ ਤਰ੍ਹਾਂ ਜੀਵਨ ਯਾਤਰਾ ਸਫਲ ਹੋ ਜਾਣੀ ਸੀ। ਤਨ ਦੀ ਮੌਤ ਮਨ ਦੀ ਮੌਤ ਨਹੀਂ। ਮਿੱਟੀ ਦੇ ਚ ਮਿੱਟੀ ਅਸੀਂ ਕਰੋੜਾਂ ਦਫਾ ਹੋ ਚੁੱਕੇ ਹਾਂ। ਜੋਤ ਦੇ ਚ ਜੋਤ ਤੇ ਅਸੀਂ ਇੱਕ ਦਫਾ ਵੀ ਨਹੀਂ ਹੋਏ। ਇੱਕ ਦਫਾ ਹੋ ਜਾਏ ਤਾਂ ਫਿਰ ਮਿੱਟੀ ਦੇ ਚ ਮਿੱਟੀ ਹੋਣਾ ਬੰਦ ਹੋ ਜਾਂਦਾ, ਜਨਮ ਮਰਨ ਤੋਂ ਮਨੁੱਖ ਰਹਿਤ ਹੋ ਜਾਂਦਾ। ਮਿੱਟੀ ਦੇ ਚ ਮਿੱਟੀ ਇੱਕ ਦਫਾ ਨਹੀਂ, ਕਰੋੜਾਂ ਦਫਾ ਹੋ ਚੁੱਕੇ ਹਾਂ। ਜੰਮ ਜੰਮ ਮਰੇ, ਮਰੇ ਫਿਰ ਜੰਮੇ, ਬਹੁਤ ਸਜ਼ਾਏ ਪਿਆ ਦੇਸ ਲੰਮੇ। ਨਰਕ ਨੂੰ ਜੋ ਭੋਗਣ ਵਾਸਤੇ ਵੀ ਤਨ ਚਾਹੀਦਾ ਹੈ, ਤੇ ਨਰਕ ਕਿਸ ਨੂੰ ਕਹਿੰਦੇ ਨੇ? ਦੁੱਖ ਨੂੰ। ਬਹੁਤ ਵੱਡੇ ਦੁੱਖ ਨੇ ਤਾਂ ਕੁੰਭੀ ਨਰਕ ਹੈ। ਫੁੱਟਪਾਥ ਤੇ ਜਨਮ ਹੋ ਗਿਆ, ਭਿਕਸ਼ਾ ਦੇ ਟੁਕੜੇ ਮੰਗੇ ਹੋਏ, ਮਾਂ ਮੰਗਦੀ ਪਈ ਹੈ ਮਾਂ, ਉਸ ਚੋਂ ਬਣਿਆ ਦੁੱਧ, ਜਨਮ ਤੋਂ ਹੀ ਭਿਖਾਰੀ, ਜਨਮ ਤੋਂ ਫੁੱਟਪਾਥ ਤੇ, ਰਹਿਣ ਨੂੰ ਕੁੱਲੀ ਨਹੀਂ, ਖਾਣ ਨੂੰ ਭੋਜਨ ਨਹੀਂ, ਰਹਿਣ ਨੂੰ ਅਸਥਾਨ ਨਹੀਂ, ਭਿਅੰਕਰ ਰੋਗ ਹੈ, ਕੋਈ ਇਲਾਜ ਨਹੀਂ। ਕੁੰਭੀ ਨਰਕ ਹੋਰ ਕਿਸ ਨੂੰ ਕਹਿੰਦੇ ਨੇ? ਦੁੱਖ ਨੂੰ ਭੋਗਣ ਵਾਸਤੇ ਤਨ ਚਾਹੀਦਾ ਹੈ, ਸੁੱਖ ਨੂੰ ਭੋਗਣ ਵਾਸਤੇ ਵੀ ਤਨ ਚਾਹੀਦਾ ਹੈ। ਦੁੱਖ ਸੁੱਖ ਨੂੰ ਹੀ ਨਰਕ ਸਵਰਗ ਕਹਿੰਦੇ। ਨਾਮ ਜਪ ਕੇ ਮਨੁੱਖ ਨਰਕ ਤੋਂ ਤੇ ਸਵਰਗ ਤੋਂ ਦੋਹਾਂ ਤੋਂ ਬਚ ਜਾਂਦਾ। ਸਵਰਗ ਨਰਕ ਤੇ ਮੈਂ ਰਹਿਓ ਸਤਿਗੁਰ ਕੇ ਪ੍ਰਸਾਦ, ਚਰਨ ਕਮਲ ਕੀ ਮੌਜ ਮੈਂ ਰਹਿਓ ਅੰਤ ਅਰ ਆਦ।
ਪ੍ਰਭੂ ਦਾ ਨਾਮ ਜਪਿਆ, ਨਰਕਾਂ ਤੋਂ ਤੇ ਬਚ ਗਏ, ਸਵਰਗ ਤੋਂ ਵੀ ਬਚ ਗਏ। ਇਸੇ ਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਨੇ, ਜੋ ਨਰ ਦੁਖ ਮੈਂ ਦੁਖ ਨਹੀਂ ਮਾਨੇ, ਸੁਖ ਸਨੇਹ ਅਰ ਭੈ ਨਹੀਂ ਜਾ ਕੇ ਕੰਚਨ ਮਾਟੀ ਮਾਨੇ। ਦੁੱਖ ਤੜਪਾ ਕੇ ਰੱਖ ਦਿੰਦਾ, ਰੁਲਾ ਕੇ ਰੱਖ ਦਿੰਦਾ, ਸੁੱਖ ਆਲਸੀ ਬਣਾ ਦਿੰਦਾ, ਸੁਖਿਆਰਾ ਇਤਨਾ ਬਣਾ ਦਿੰਦਾ, ਅਯਾਸ਼ ਬਣਾ ਦਿੰਦਾ, ਹੰਕਾਰੀ ਬਣਾ ਦਿੰਦਾ, ਦਲਿੱਦਰੀ ਬਣਾ ਦਿੰਦਾ, ਹਤਾ ਕਿ ਨਾਸਤਿਕ ਬਣਾ ਦਿੰਦਾ। ਦੋਵੇਂ ਹੀ ਰੋਕਾਂ। ਬਹੁਤਾ ਦੁੱਖ ਹੈ, ਨਾਮ ਜਪਣਾ ਔਖਾ ਹੋ ਜਾਂਦਾ ਹੈ, ਬਹੁਤਾ ਸੁੱਖ ਹੈ, ਅੰਮ੍ਰਿਤ ਵੇਲੇ ਉੱਠਣਾ ਔਖਾ ਹੋ ਜਾਂਦਾ ਹੈ। ਦੋਵੇਂ ਹੀ ਰੋਕਦੇ ਨੇ। ਪ੍ਰਭੂ ਦਾ ਜੋ ਨਾਮ ਜਪਦਾ ਹੈ, ਨਾ ਉਹਨੂੰ ਦੁੱਖ ਰੋਕਦਾ ਹੈ, ਨਾ ਉਹਨੂੰ ਸੁੱਖ ਰੋਕਦਾ ਹੈ, ਨਾ ਉਹਨੂੰ ਨਰਕ ਰੋਕਦਾ ਹੈ, ਨਾ ਉਹਨੂੰ ਸਵਰਗ ਰੋਕਦਾ ਹੈ। ਸਵਰਗ ਵੀ ਰੋਕਦਾ ਹੈ। ਸਵਰਗ ਦੇ ਵਿੱਚ ਕੀ ਹੈ? ਇੰਦਰੀਆਂ ਦਾ ਸੁੱਖ ਹੈ। ਅੱਖਾਂ ਦਾ ਰਸ, ਕੰਨਾਂ ਦਾ ਰਸ, ਜ਼ਬਾਨ ਦਾ ਰਸ, ਨਾਸਕਾ ਦਾ ਰਸ, ਖਲੜੀ ਦਾ ਰਸ, ਜਿਸ ਇੰਦਰੀ ਨੂੰ ਜਿਹੜਾ ਰਸ ਚਾਹੀਦਾ ਹੈ ਮੌਜੂਦ ਹੈ, ਰੱਜ ਕੇ ਮੌਜੂਦ ਹੈ ਸਵਰਗ। ਹੋਰ ਕਿਸ ਨੂੰ ਸਵਰਗ ਕਹਿੰਦੇ? ਸੰਸਾਰ ਦੇ ਰਸਾਂ ਨੂੰ ਔਰ ਬਹੁਤਾਤ ਦੇ ਚੋਂ ਰਸ ਮੌਜੂਦ ਨੇ, ਉਸੇ ਨੂੰ ਸਵਰਗ ਕਹਿੰਦੇ ਨੇ। ਔਰ ਜੋ ਭੋਗਦਾ ਹੈ ਉਸ ਨੂੰ ਕਹਿੰਦੇ ਨੇ ਇੰਦਰ। ਇਹ ਤੇ ਇੰਦਰੀਆਂ ਦਾ ਰਸ ਮਾਣ ਰਿਹਾ। ਜੋ ਅੱਖਾਂ ਨੂੰ ਚਾਹੀਦਾ ਹੈ, ਜੋ ਕੰਨਾਂ ਨੂੰ ਚਾਹੀਦਾ ਹੈਗਾ, ਜੋ ਜ਼ਬਾਨ ਨੂੰ ਬਾਰ-ਬਾਰ ਚਾਹੀਦੇ ਨੇ ਰਸ ਹੈਗੇ ਨੇ, ਜੋ ਖਲੜੀ ਨੂੰ ਸਪਰਸ਼ ਚਾਹੀਦਾ ਉਹ ਹੈਗਾ, ਜੋ ਨਾਸਕਾ ਨੂੰ ਪਰਫਿਊਮ ਤਰ੍ਹਾਂ ਤਰ੍ਹਾਂ ਦੇ ਅਤਰ ਸੈਂਟ ਚਾਹੀਦੇ ਨੇ ਹੈਗੇ ਨੇ। ਸਾਰੇ ਇੰਦਰੀਆਂ ਦੇ ਰਸ ਮੌਜੂਦ ਨੇ। ਇੰਦਰ ਸਵਰਗ ਦੇ ਵਿੱਚ ਤੇ ਇੰਦਰ ਆਉਂਦਾ ਜੋ ਇੰਦਰੀਆਂ ਦਾ ਰਸ ਮਾਣਦਾ ਹੈ।